ਇਹਦੇ ਨਾਲ ਇਸਕੋ ਹੋਰ ਜਾਣਗੇ ਕਰ ਕਰ ਇਹ ਨਕੀਆਂ ਇਹ ਹੀ ਪ੍ਰੋਬਲਮ ਆ ਆ ਵੇਖੋ ਪ੍ਰਸ਼ਾਸਨ ਗੰਦੀ ਕਰਤੂਤ ਪ੍ਰਸ਼ਾਸਨ ਦੀ ਜਿੱਥੇ ਪ੍ਰਸ਼ਾਸਨ ਦੁਬਾਰਾ ਚੜ ਕੇ ਆ ਗਿਆ ਵਾ ਇਹਨਾਂ ਨੇ ਪਹਿਲਾਂ ਵੀ ਕਿਹਾ ਸੀ ਕਿ ਪ੍ਰਸ਼ਾਸਨ ਤੇ ਕਿਸਾਨ ਆਹਮੋ ਸਾਹਮਣੇ ਹੋਣਗੇ ਉਹਨੇ ਅੱਜ ਪਾਸੇ ਪ੍ਰਸ਼ਾਸਨ ਹੈ ਇਸ ਪਾਸੇ ਕਿਸਾਨ ਕੋਈ ਨਹੀਂ ਵੀ ਨਹੀਂ ਆਪਾਂ ਵੀਡੀਓ ਬਣਾਉਂਦੇ

ਹਾਕਮ ਅੰਨਾ ਵੀ ਹੈ ਤੇ ਬੋਲਾ ਵੀ ਹੈ ਤੇ ਹੁਣ ਗੁੰਡਾ ਵੀ ਆ ਬਿਲਕੁਲ ਕੇਂਦਰ ਦੇ ਅੱਗੇ ਗੋਡੇ ਟੇਕੇ ਆ ਤੇ ਰਲ ਮਿਲ ਕੇ ਖਿਜੜੀ ਪੱਕਦੀ ਪਈ ਆ ਆ ਜਿਹੜਾ ਬਦਲਾਵ ਵਾਲਾ ਚਾ ਸੀ ਪੰਜਾਬ ਦੀ ਧਰਤੀ ਤੇ ਉਹ ਬੜੇ ਸਾਲਾਂ ਦਾ ਲੱਥ ਗਿਆ ਆ ਹੁਣ ਤੇ ਬਸ ਮਰ ਚ ਚਤਾਲਾ ਸਾਹਿਬ ਅੱਜ ਫੇਰ ਬੈਠਣੇ ਪੈ ਗਿਆ ਪ੍ਰਸ਼ਾਸਨ ਦੇ ਖਿਲਾਫ ਅੱਜ ਦਾ ਕੀ ਮਸਲਾ ਹੈ ਹਾਂ ਜੀ ਵੇਖੋ ਆਂਦੇ ਆਂਦੇ ਕਾਬਲ ਦੇ ਜਮਿਆਂ ਨੂੰ ਨਿਤ ਮਹਿਮਾ ਜੀ ਸਾਨੂੰ ਲੱਗਦਾ ਵਾ ਕਿ ਜਿਹੜੀ ਪੰਜਾਬ ਸਰਕਾਰ ਹੈ ਤੇ ਕੇਂਦਰ ਸਰਕਾਰ ਹੈ ਇਹ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਮੰਗਾਂ ਦੇ ਉੱਤੇ ਸੁਰਦ ਨਹੀਂ ਹੈ ਜੇ ਗੱਲ ਕਰ ਲਈਏ ਜ਼ਿਲ੍ਹਾ ਪ੍ਰਸ਼ਾਸਨ ਦੀ ਗਰਦਾਸਪੁਰ ਦੀ ਇਸ ਪ੍ਰਸ਼ਾਸਨ ਨਾਲ ਕੋਈ ਸਾਡੀਆਂ 22 ਮੀਟਿੰਗਾਂ ਜਿਹੜੀਆਂ ਲੱਗ ਚੁੱਕੀਆਂ ਤੇ ਹਰ ਮੀਟਿੰਗ ਦੇ ਵਿੱਚ ਜਿਹੜੀ ਅਸੀਂ ਦਲੀਲ ਦਿੰਨੇ ਉਹ ਦਲੀਲ ਦਾ ਕੋਈ ਜਵਾਬ ਨਹੀਂ ਹੈ ਜੀ ਹੱਤੇਮ ਚਾਰ ਦਿਨ ਪਹਿਲਾਂ ਵੀ ਡੀਸੀ ਨਾਲ ਮੀਟਿੰਗ ਲੱਗੀ ਹੈ ਜੀ ਉਹਨਾਂ ਕਹਿੰਦੇ ਸਾਨੂੰ ਐਪਲੀਕੇਸ਼ਨਾਂ ਦਿਓ ਆਹ ਆਰਬਿਟ੍ਰੇਸ਼ਨ ਤੇ ਪਵਾ ਕੇ ਤੇ ਵਾਰਡ ਵਧਾ ਕੇ ਲੈ ਆਉਣੇ ਪਰ ਸਾਨੂੰ ਕੰਮ ਕਰਨ ਦੇ ਉਹ ਥਾਂ ਦਿੱਤੇ ਜਿਹੜੇ ਜਿੱਥੇ ਲੋਕਾਂ ਨੇ ਪੈਸੇ ਚੁੱਕਲੇ ਕਈ ਮੰਨ ਕੇ ਕਿ ਉੱਥੇ ਕੰਮ ਕਰੋ ਮੇਰਾ ਖਿਆਲ ਵੀ ਇੰਨੀ ਜ਼ਮੀਨ ਹੈ ਦਿੱਲੀ ਜਮੂ ਕਰੜਾ ਦੀ ਗੁਰਦਾਪੁਰ ਦੇ ਵਿੱਚ ਜਿੱਥੇ ਲੋਕਾਂ ਨੇ ਪੈਸੇ ਚੁੱਕੇ ਉਹ ਪਾਸੇ ਛੱਡੀ ਉੱਥੇ ਕੰਮ ਕਰੀ ਜਾਓ ਤੁਸੀਂ ਜਲਦੀ ਵਾਰਡ ਕਰਾ ਕੇ ਲਿਆਓ ਜਿੱਥੇ ਐਜੀਟੇਸ਼ਨ ਚੱਲਦੀ ਹੈ ਤੇ ਉਹਨਾਂ ਦਾ ਜਿਹੜੀਆਂ ਆ ਕੇ ਦੇ ਕਰਜ਼ਾ ਕਰ ਲੋ ਹੁਣ ਲੋਕਾਂ ਨੇ ਝੋਨੇ ਲਾਏ ਖਰਚਾ ਕਰਕੇ 15-15000 ਰੁਪਿਆ ਕਿੱਲੇ ਦੇ ਉੱਤੇ ਤੇ ਖਰਚਾ ਆਉਂਦਾ ਉਹਨੂੰ ਪੈਸੇ ਬਣਾ ਮਿਲਣਾ ਤੁਸੀਂ ਆ ਕੇ ਬਰਬਾਦ ਕਰਦੇ ਜੇ ਕਿਸਾਨ ਦੀ ਫਸਲ ਤਬਾਹੀ ਕਰਦੇ ਜੇ ਨਾਲ ਫੋਰਸਾਂ ਚਾੜ੍ਹ ਕੇ ਲਿਆਉਂਦੇ ਜੇ ਤੇ ਨਾਲ ਜਿਹੜੀ ਆ ਉਹ ਦਬਾਅ ਪਾਉਂਦੇ ਜੇ ਇਹ ਠੀਕ ਨਹੀਂ ਗੇ ਪੰਜਾਬ ਦੇ ਕਿਸਾਨ ਇਸ ਰਾਹ ਪੈ ਗਏ ਆ ਉੱਠੇ ਆ ਤੇ ਅਸੀਂ ਕਹਿਣਾ ਚਾਹੁੰਦੇ ਆ ਕਿ ਇੱਥੋਂ ਦਾ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਸਾਨੂੰ ਐ ਲੱਗਦਾ ਡੀਸੀ ਆ ਹਾਈਸ ਅਫਸਰ ਆ ਇਹ ਗੱਲਬਾਤ ਕਰੇ ਉੱਤੇ ਭਗਵੰਤ ਮਾਨ ਦਾ ਇਹ ਗੱਲ ਕਰੇ ਸੈਕਟਰੀ ਜਾਂ ਸੈਕਟਰੀਏਟ ਦੇ ਵਿੱਚ ਨਵੇੜਾ ਕਿਉਂ ਨਹੀਂ ਹੋ ਸਕਦਾ ਸਾਨੂੰ ਲੱਗਦਾ ਜਿਹੜਾ ਪ੍ਰਸ਼ਾਸਨ ਸਿਵਲ ਪ੍ਰਸ਼ਾਸਨ ਵੀ ਤੇ ਨਾਲ ਜਿਹੜਾ ਮਾਲ ਮਹਿਕਮਾ ਵਾ ਇਹਨਾਂ ਦੇ ਦਿਵਾਗ ਦੇ ਵਿੱਚ ਇਹਨਾਂ ਦੇ ਅੰਦਰ ਕੋਈ ਭੈੜਿਆ ਇਹ ਗਰਦਾਸਪੁਰ ਦੇ ਵਿੱਚ ਨੁਕਸਾਨ ਕਰਉਣਗੇ ਖੇਤਾਂ ਦੇ ਵਿੱਚ ਬੰਦੇ ਮਰਨਗੇ ਤੇ ਜਿੱਦਣ ਬੰਦੇ ਗਰਦਾਸਪੁਰ ਦੇ ਵਿੱਚ ਮਰੇ ਉਹ ਦਿਨ ਭਗਵਾਨਤਮਾਨ ਦੀ ਵੀ ਜਾਤ ਕਲੂਗੀ ਤੇ ਸਾਨੂੰ ਲੱਗਦਾ ਕਿ ਇਹ ਡੀਸੀ ਦੀ ਕੁਰਸੀ ਜਿਹੜੀ ਆ ਇੱਥੇ ਨਹੀਂ ਰਹੂਗੀ ਸਾਨੂੰ ਇਦਾਂ ਲੱਗਦਾ ਹੋ ਕੇ ਜਦੋਂ ਤੁਸੀਂ ਮੰਨ ਲਿੰਦੇ ਜੇ ਟੇਬਲਾਂ ਦੇ ਉੱਤੇ ਸਾਡੇ ਨਾਂ ਮੰਨਦੇ ਜੇ ਫਿਰ ਵਾਰ-ਵਾਰ ਫੁਰਸਾ ਤੋਂ ਚਾਰ ਦੇ ਜੇ ਤੁਸੀਂ ਤੇ ਇਹ ਸਾਨੂੰ ਮਨਸ਼ਾ ਇਦਾਂ ਦੀ ਲੱਗਦੀ ਆ ਅਸੀਂ ਫੈਸਲਾ ਜ ਕੀਤਾ ਮਸ਼ੀਨਾਂ ਘੇਰ ਕੇ ਬੈਠੇ ਆ ਸਾਡਾ ਇਹ ਅਸੀਂ ਮੀਟਿੰਗਾਂ ਲਾਉਂਦੇ ਆ ਐਹੋ ਜਿਹਾ ਕੋਈ ਨਹੀਂ ਇਹ ਜਦੋਂ ਅਸੀਂ ਮਸ਼ੀਨ ਘੇਰੀ ਆ ਇੱਥੇ ਆ ਕੇ ਉੱਚ ਅਧਿਕਾਰੀ ਆਵੇ ਤੇ ਸਾਡੇ ਵਾਰਡ ਆ ਕੇ ਵਧਾ ਦੇ ਜਾਂ ਇੱਥੇ ਸਾਡੇ ਨਾਲ ਵਾਅਦਾ ਕਰੇ ਤੇ ਫਿਰ ਮਸ਼ੀਨ ਛੱਡਾਂਗੇ ਉਹਨਾਂ ਜਿਹੜੇ ਮਸ਼ੀਨਾਂ ਚੁੰਨਾ ਨਹੀਂ ਛੱਡਾਂਗੇ ਕੀ ਲੱਗਦਾ ਹੈ ਕੀ ਲੱਗਦਾ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਦਾ ਕੋਈ ਦਬਾਅ ਲੱਗ ਰਿਹਾ ਕੋਈ ਸਾਨੂੰ ਦਬਾਅ ਨਹੀਂ ਹੈ ਜੀ ਸਾਨੂੰ ਲੱਗਦਾ ਵੀ ਜ਼ਿਲ੍ਹਾ ਪ੍ਰਸ਼ਾਸਨ ਕਰੇ ਗੱਲ ਪੰਜਾਬ ਸਰਕਾਰ ਦੇ ਨਾਲ ਗੱਲ ਕਰੇ ਉਹਨਾਂ ਸਟੇਟ ਚਲਾਉਣੀ ਆ ਤੇ ਸਟੇਟ ਇਦਾਂ ਚਲਾਵਾਂਗੇ ਪੁਲਿਸ ਦੇ ਡੰਡੇ ਨਾਲ ਚੱਲੂਗੀ ਸਟੇਟ ਕੀ ਡੈਮੋਕਰੇਸੀ ਆ ਕੀ ਲੋਕਤੰਤਰ ਆ ਵੀ ਧਾੜਾਂ ਦੀਆਂ ਧਾੜਾਂ ਤੁਸੀਂ ਪੁਲਿਸ ਹੋ ਆ ਲਗਾਤਾਰ ਮਾਰਚ ਤੋਂ ਲੈ ਕੇ ਖੇਤਾਂ ਦੇ ਵਿੱਚ ਲਈ ਫਿਰਦੇ ਜੀ ਪੁਲਿਸ ਨੂੰ ਕੋਈ ਕੰਮ ਨਹੀਂ ਕੇ ਨੇ ਹਾਈ ਕੋਰਟ ਜਾਣਾ ਕੇ ਨੇ ਕਚਹਿਰੀ ਚ ਜਾਣਾ ਕਿ ਇਹ ਥਾਣੇਦਾਰ ਦਾ ਕੇਸ ਆ ਕਿਤੇ ਮਰਡਰ ਹੋ ਗਿਆ ਉਧਰ ਜਾਣਾ ਇਹਨੂੰ 100 ਸਿਆਪੇ ਰੋਜ਼ ਵਿਚਰਦੇ ਆ ਪਰ ਚੁੱਕ ਕੇ ਤੁਸੀਂ ਖੇਤਾ ਚ ਲਈ ਫਿਰਦੇ ਜੇ ਭਗਵੰਤ ਮਾਨ ਇਦਾਂ ਸਰਦਾ ਜਿਲ੍ਹਾ ਗਰਦਾਸਪੁਰ ਦੇ ਡੀਸੀ ਦਾ ਇਦਾਂ ਸਰਦਾ ਤੇ ਠੀਕ ਆ ਝੋਕ ਛੱਡੋ ਅਸੀਂ ਤੇ ਫੇਰ ਕਰਾਂ ਤੂੰ ਉੱਠ ਕੇ ਆ ਜਾ ਕਰਾਂਗੇ ਤੁਸੀਂ ਤਿਆਰ ਤੁਰ ਹੋ ਕੇ ਬਰਦੀਆਂ ਪਾ ਕੇ ਆਓ ਫੇਰ ਜੰਗ ਤੁਰੇ ਜਾਊਗੀ ਪਰ ਅਸੀਂ ਚਾਹੁੰਦੇ ਆਂ ਉਹ ਕਿਰਤੀ ਲੋਕ ਆ ਦਲੀਲਾਂ ਨਾਲ ਗੱਲ ਕਰਦੇ ਵੀ ਤੁਸੀਂ ਸਾਡੇ ਨਾਲ ਨਿਭੜੋ ਜੋ ਟੇਬਲ ਤੇ ਗੱਲ ਕਰਦੇ ਜੇ ਤਾਈ ਜ਼ਮੀਨਾਂ ਛੱਡਾਂਗੇ ਜ਼ਮੀਨਾਂ ਖਾਲੀ ਕਰਦਾਂਗੇ ਨਹੀਂ ਤੇ ਜਿਹੜੀਆਂ ਜ਼ਮੀਨਾਂ ਖਾਲੀ ਆ ਉਹ ਚਾ ਆਪਣਾ ਕੰਮ ਕੂਮ ਚਲਾ ਲਓ ਜਿੰਨਾ ਤੁਸੀਂ ਤੁਹਾਡਾ ਵਾਰਡ ਬਣ ਕੇ ਨਹੀਂ ਆਉਂਦਾ ਨਹੀਂ ਉਹਨਾਂ ਚਿਰ ਜ਼ਮੀਨਾਂ ਨਹੀਂ ਛੱਡਾਂਗੇ ਅੱਜ ਜਿਸ ਪਿੰਡ ਜਿਵੇਂ ਇੱਥੇ ਕਿੰਨੇ ਕਿੰਨੇ ਏਕੜ ਜ਼ਮੀਨ ਦਾ ਮਸਲਾ ਹੈ ਇੱਥੇ ਕੋ ਲਗ ਭਾਗ ਹੈ ਜੀ ਆਪਾਂ 23 ਏਕੜ ਜਿੰਨਾ ਕਿਸਾਨਾਂ ਨੇ ਪੈਸੇ ਨਹੀਂ ਚੁੱਕੇ ਜੀ ਤੇ ਉਹ ਲਗਾਤਾਰ ਜਿੰਨਾ ਚੁੱਕੇ ਹੈ ਉੱਥੇ ਕਰਦੇ ਨਹੀਂ ਤੁਸੀਂ ਠੀਕ ਹੈ ਉੱਥੇ ਆਪਣਾ ਕੰਮ ਕਰੀ ਜਾਓ 25 30 ਏਕੜ ਜ਼ਮੀਨ ਆ ਜਿਹੜੀ ਐਸ ਦੋ ਪਿੰਡਾਂ ਦੇ ਵਿੱਚ ਪੈਸੇ ਨੇ ਚੁੱਕੇ ਕਿ ਕੀ ਮਾ ਕੁਡੀ ਵੀ ਆ ਪੈਸੇ ਜਿਹੜੇ ਮਤਲਬ ਕਿ ਘੱਟ ਮਿਲਦੇ ਚੁੱਕੇ ਘੱਟ ਮਿਲਦੇ ਜੀ ਸਾਡਾ ਰੋਣਾ ਹੀ ਹੋਊਗਾ ਇੱਥੇ ਤਾਂ ਗੱਲਾਂ ਬਹੁਤ ਖੁੱਲ ਕੇ ਹੋ ਚੁੱਕੀਆਂ ਜੀ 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 ਪ੍ਰੈਸ ਮੀਡੀਆ ਦੀ ਵੀ ਚਲ ਗਈਆਂ ਓਕੇ ਤੇ ਉਹ ਰਿਵਾਰਡ ਇਹਦੇ ਰਿਵਾਰਡ ਕਰਾ ਦੇ ਤੂੰ ਐਪਲੀਕੇਸ਼ਨ ਦਿਓ ਜੀ ਮਹੀਨਾ ਮਹੀਨਾ ਹੋ ਗਿਆ ਐਪਲੀਕੇਸ਼ਨਾਂ ਵੀ ਦਿੱਤੀਆਂ ਤੇ ਰਿਵਾਰਡ ਵੀ ਰਿਵਾਰਡ ਕਰਾਓ ਆਰਬਿਟ੍ਰੇਸ਼ਨ ਤੁਹਾਡਾ ਵਾ ਕਮਿਸ਼ਨ ਤੁਹਾਡਾ ਵਾ ਸਰਕਾਰ ਕਰਾ ਸਕਦੀ ਹੈ ਨਿਬੇੜਾ ਕਰਨਾ ਹੋਵੇ ਸਾਨੂੰ ਲੱਗਦਾ ਵੀ ਸਰਕਾਰ ਸੋਰੇਦ ਨਹੀਂ ਗਿਆ ਮਤਲਬ ਇਹਦੇ ਉੱਤੇ ਤੇ ਸਾਨੂੰ ਲੱਗਦਾ ਗਰਦਾਸਪੁਰ ਦੇ ਵਿੱਚ ਨਕਸਾਨ ਕਰਉਣ ਦੇ ਜਿਹੜੇ ਪਾਸੇ ਨੂੰ ਇਹ ਜ਼ਿਲ੍ਹਾ ਪ੍ਰਸ਼ਾਸਨ ਤੁਰਿਆ ਤੇ ਜਿਹੜੇ ਪਾਸੇ ਨੂੰ ਪੰਜਾਬ ਦੀ ਸਰਕਾਰ ਐ ਤੁਰੀ ਜੀ ਸਾਨੂੰ ਐ ਲੱਗਦਾ ਪਰ ਇੱਕੜ ਕੀ ਮੰਗੇ ਕਿਸਾਨਾਂ ਦੀ ਵੀ ਵੇਖੋ ਸਾਡੀ ਬੈਂਕ ਤੇ ਹੈਗੀ ਆ ਵੀ 1 ਕਰੋੜ 18 ਲੱਖ ਦਾ ਵਾਰਡ ਹੋਇਆ ਪਹਿਲਾਂ ਉਹਨਾਂ ਵਾੜਾਂ ਨੂੰ ਇਹਨਾਂ ਰੀਵਾਰਡ ਕਰਤਾ ਰੀਵਾਰਡ ਕਰਕੇ ਉਹਨਾਂ ਨੂੰ ਡੀਕਰੀਸ ਕਰਦਾ ਥੱਲੇ ਲੈ ਜਾਂਦਾ ਉਹ 30 40 ਲੱਖ ਤੇ ਲੈ ਆ ਜਿਹੜੇ ਘਟਾਉਣੇ ਆ ਫੇਰ ਤੇ ਰੀਵਾਰਡ ਹੋ ਜਾਂਦਾ ਜੇ ਵਧਾਉਣੇ ਆ ਤੇ ਫੇਰ ਨਹੀਂ ਹੁੰਦਾ ਫੇਰ ਦੇਰੀ ਲੱਗਦੀ ਆ ਜੀ ਤਰੀਕਾਂ ਪੈਂਦੀ ਆ ਜੀ ਸਾਡੇ ਨਾਲ ਇਹ ਦਲੀਲ ਸਾਨੂੰ ਦਿੰਦੇ ਆ ਪਰ ਸਾਡੀ ਲੌਜਿਕ ਦੇ ਸਾਡਾ ਜਿਹੜਾ ਸਦੌਜਿਕ ਆ ਸਾਡੇ ਕੋਲ ਜਿਹੜੀ ਦਲੀਲ ਆ ਉਹ ਦਲੀਲ ਦੇ ਉੱਤੇ ਅਸੀਂ ਬੈਠੇ ਆਈਜੀ ਬਾਰਡਰ ਰੇਂਜ ਦੇ ਨਾਲ ਵੀ ਨਾਲ ਡੀਸੀ ਵੀ ਬੈਠਾ ਅਸੀਂ ਬੈਠੇ ਆ ਡੀਸੀ ਦੇ ਨਾਲ ਜਿੱਥੇ ਵੀ ਬੈੰਦੇ ਰਹੇ ਆ ਪਰ ਇਹਨਾਂ ਨੇ ਕੋਈ ਵੀ ਅਜੇ ਤੱਕ ਉਹਦਾ ਸਾਰਥਕ ਹੱਲ ਨਹੀਂ ਕੱਢਿਆ ਤੇ ਕੀ ਇਹਨਾਂ ਦੀ ਮਨਚਾ ਵਾ ਉਹਦਾ ਸਾਨੂੰ ਪਤਾ ਨਹੀਂ ਲੈਂਦਾ ਸਾਰਥਕ ਹੱਲ ਕੱਢਣਾ ਜ਼ਮੀਨਾਂ ਤੋਂ ਪਾਸੇ ਖਾਲੀ ਕਰਦਾ ਆ ਆਪ ਦਾ ਕੰਮ ਚਲੋ ਧੰਨਵਾਦ